Sachkhand Shri Hazur Sahib ਵਿਖੇ ਰੋਜ਼ਾਨਾ ਸਵੇਰੇ 11:30 ਵਜੇ ਹਰ ਹਰ ਦੀ ਦਾਲ, ਜਿਹੜੀ ਕਿ ਇੱਕ ਕਿਸਮ ਦੀ ਦਾਲ ਸੂਪ ਪਰੋਸਣ ਦੀ ਇੱਕ ਵਿਲੱਖਣ ਪਰੰਪਰਾ ਲਈ ਜਾਣਿਆ ਜਾਂਦਾ ਹੈ, ਜੋ ਕਿ ਸਵੇਰੇ 5 ਵਜੇ ਤਿਆਰ ਕੀਤੀ ਜਾਂਦੀ ਹੈ ਅਤੇ ਮੰਨਿਆ ਜਾਂਦਾ ਹੈ ਕਿ ਇਹ guru gobind singh ਜੀ ਦੀ ਹਜ਼ੂਰੀ ਵਿੱਚ ਚੜ੍ਹਾਇਆ ਜਾਂਦਾ ਹੈ। ਇਸ ਨੂੰ ਸੇਵਾਦਾਰ ਸਵੇਰੇ 5 ਵਜੇ ਤੋਂ ਪਕਾਉਣਾ ਸ਼ੁਰੂ ਕਰਦੇ ਹਨ ਅਤੇ ਦੁਪਹਿਰ 11 ਵਜੇ ਤੱਕ ਪੂਰਾ ਤਿਆਰ ਹੁੰਦਾ ਹੈ ਅਤੇ ਸੰਗਤਾਂ ਦਾਲ ਦਾ ਲੰਗਰ ਛਕਣ ਤੋਂ ਪਹਿਲਾਂ ਨਾਮ ਸਿਮਰਨ ਕਰਦੀਆਂ ਹਨ ਅਤੇ ਉਸ ਤੋਂ ਬਾਅਦ ਦਾਲ ਦਾ ਲੰਗਰ ਛਕਦੀਆਂ ਹਨ। ਜਦੋਂ ਵਜ਼ੀਰ ਖਾਨ ਵੱਲੋਂ ਭੇਜੇ ਗਏ ਦੋ ਪਠਾਨਾਂ ਨੇ guru gobind singh ਜੀ ਤੇ ਖੰਜਰ ਨਾਲ ਹਮਲਾ ਕੀਤਾ ਤਾਂ ਗੁਰੂ ਜੀ ਜ਼ਖਮੀ ਹੋ ਗਏ, ਤਾਂ ਉਦੋਂ ਗੁਰੂ ਜੀ ਲਈ ਇੱਕ ਵਿਸ਼ੇਸ਼ ਦਾਲ ਤਿਆਰ ਕੀਤੀ ਗਈ, ਜਿਸ ਵਿੱਚ ਪੰਜ ਚੀਜ਼ਾਂ ਪਾਈਆਂ ਗਈਆਂ: ਹਰਹਰ ਦੀ ਦਾਲ, ਹਲਦੀ, ਕਾਲੀ ਮਿਰਚ, ਜੀਰਾ, ਦੇਸੀ ਘਿਓ। ਉਦੋਂ ਤੋਂ ਲੈ ਕੇ ਇਹ ਦਾਲ ਦਾ ਲੰਗਰ ਤਿਆਰ ਕੀਤਾ ਜਾਂਦਾ ਹੈ ਅਤੇ ਸੰਗਤਾਂ ਨੂੰ ਛਕਾਇਆ ਜਾਂਦਾ ਹੈ।